ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਤੁਸੀਂ ਦੇਖਿਆ ਹੀ ਆ ਵੀ ਲੰਘੇ ਦਿਨ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਵਾਇਰਲ ਹੋ ਰਹੀ ਆ ਵੀ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਸਟਿੰਗ ਕੀਤਾ ਗਿਆ ਕਿ ਅਮਰਸਰ ਸਾਹਿਬ ਦੇ ਵਿੱਚ ਰਹਾਇਸ਼ੀ ਇਲਾਕਿਆਂ ਦੇ ਵਿੱਚ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਜਾਣ ਵਾਲੇ ਰਸਤਿਆਂ ਵਿੱਚ ਦੇਹ ਉਪਾਰ ਦਾ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਜਿਹਦੇ ਵਿੱਚ ਬੜੀ ਕਲੀਅਰ ਗੱਲ ਚੱਲ ਰਹੀ ਆ ਵੀ ਪ੍ਰਸ਼ਾਸਨ ਦੇ ਪ੍ਰਤੀ ਜਦੋਂ ਸਵਾਲ ਕੀਤਾ ਜਾਂਦੇ ਨੇ ਸਾਰੇ ਨਹੀਂ ਪਰ ਚੰਦ ਜੇ ਲੋਕ ਹੁੰਦੇ ਨੇ ਜਿਹੜੇ ਪੈਸੇ ਲੈ ਕੇ ਇਹ ਧੰਦੇ ਨੂੰ ਸਪੋਰਟ ਕਰਦੇ ਨੇ ਜਾਂ ਰੋਕਦੇ ਨਹੀਂ ਜਿਵੇਂ ਕਿ ਉਸ ਵੀਡੀਓ ਦੇਖ ਰਹੇ ਹਾਂ ਕਿ ਉਹ ਕਹਿ ਰਿਹਾ ਕਿ ਪ੍ਰਸ਼ਾਸਨ ਦਾ ਪੁਲਿਸ ਦਾ ਕੋਈ ਡਰਤਾ ਨਹੀਂ ਉਹ ਕਹਿੰਦੇ ਸੀ ਮਹੀਨਾ ਭਰ ਦੇਣ ਸਾਨੂੰ ਕੋਈ ਡਰ ਨਹੀਂ ਹੈਗਾ ਅਸੀਂ ਬਹੁਤ ਲੰਮੇ ਸਮੇਂ ਤੋਂ ਇਹਦੇ ਬਾਰੇ ਬੋਲ ਰਹੇ ਹਾਂ ਸਿਰਫ ਬੋਲ ਨਹੀਂ ਰਹੇ ਅਸੀਂ ਆਪਣੇ ਪੱਧਰ ਤੇ ਕਾਰਵਾਈਆਂ ਵੀ ਕੀਤੀਆਂ ਸੀਗੀਆਂ ਤੁਸੀਂ ਦੇਖਿਆ ਸੀ ਕਿੱਦਾਂ ਅਸੀਂ ਹੋਟਲ ਨਸ਼ਰ ਕੀਤੇ ਸੀ ਕਿੱਦਾਂ ਜਿਹੜੇ ਆਵਾਜ਼ਾਂ ਮਾਰਦੇ ਨੇ ਇੱਕ ਘੰਟੇ ਵਾਸਤੇ ਰੂਮ ਲੈ ਲਓ ਪ੍ਰਸ਼ਾਸਨ ਸੰਗਤ ਨੂੰ ਪਰੇਸ਼ਾਨੀ ਹੁੰਦੀ ਸੀ ਕਿ ਭਾਵੇਂ ਪਿਓ ਪਤੀ ਆਪਣਾ ਜਾਣਦੇ ਸੀਗੇ ਭੈਣ ਭਰਾ ਜਾਣਦੇ ਸੀ ਉਹਨਾਂ ਨੂੰ ਵੀ ਆਵਾਜ਼ਾਂ ਮਾਰਦੇ ਸੀ ਚਲੋ ਜਿੰਨਾ ਕਸੀਂ ਕਰ ਸਕਦੇ ਸੀ ਠੱਲ ਪਾਈ ਜਿਹੜਾ ਸਟਿੰਗ ਕੀਤਾ ਗਿਆ ਇਸ ਦਾ ਕਿੰਨਾ ਕਿੰਨੇ ਸਟਿੰਗ ਤੁਹਾਨੂੰ ਅਸੀਂ ਕਰਕੇ ਦੇ ਦਈਏ ਜਿੱਥੇ ਹੋਟਲਾਂ 'ਚ ਸ਼ਰਿਆਮ ਧੰਦਾ ਚੱਲਦਾ ਨਸ਼ਾ ਮਿਲਦਾ ਸ਼ਰਾਬ ਮਿਲਦੀ ਹੈ ਸੱਚ ਕਹਾਂ ਸੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਹੋਟਲਾਂ ਦੇ ਵਿੱਚ ਵੀ ਗੈਸਟ ਹਾਊਸਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਇਨਫਰਮੇਸ਼ਨਾਂ ਨੇ ਪਰ ਗੱਲ ਫਿਰ ਉੱਥੇ ਹੁੰਦੀ ਆ ਵੀ ਅਸੀਂ ਤਾਂ ਕਰਾਂਗੇ ਜਿੰਨਾ ਹੋ ਸਕੋਗਾ ਪਰ ਪ੍ਰਸ਼ਾਸਨ ਕਿੱਥੇ ਸੁੱਤਾ ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਕਿ ਸ਼ਰੀਅਮ ਸਾਹਿਬ ਪਵਿੱਤਰ ਸ਼ਹਿਰ ਇੱਕ ਹੋਵੇਗਾ ਤੇ ਜਿੱਥੇ ਹਰ ਤਰ੍ਹਾਂ ਧਰਮ ਦੇ ਸਤਕਾਰ ਦਾ ਸਥਾਨ ਹੋਣ ਤੇ ਉੱਥੇ ਇਹ ਕੁਝ ਚੱਲਦਾ ਹੋਵੇ ਬੰਦ ਹੋ ਸਕਦਾ ਸਾਰਾ ਕੁਝ ਹੋ ਸਕਦਾ ਜੇਕਰ ਪ੍ਰਸ਼ਾਸਨ ਚਾਵੇ ਜੇ ਅਸੀਂ ਬੋਲਦੇ ਆ ਸਾਡੇ ਤੇ ਐਕਸ਼ਨ ਮੈਟਰ ਵਿੱਚ ਹੋ ਜਾਂਦੇ ਨੇ ਸਾਡੇ ਅਕਾਊਂਟ ਬੰਦ ਹੋ ਜਾਂਦੇ ਨੇ ਸਾਨੂੰ ਥ੍ਰੈਟਸ ਆਉਂਦੀਆਂ ਨੇ ਸਾਨੂੰ ਡਰਾਇਆ ਜਾਂਦਾ ਵੀ ਤੁਸੀਂ ਨਾ ਬੋਲੋ ਪਰ ਚਲੋ ਅਸੀਂ ਤਾਂ ਗੁਰੂ ਵਾਸਤੇ ਤੁਰੇ ਸਾਨੂੰ ਤਾਂ ਪ੍ਰਵਾਹ ਨਹੀਂ ਕਿਸੇ ਦੀ ਅਸੀਂ ਤਾਂ ਬੋਲਾਂਗੇ ਡਟ ਕੇ ਜਿੰਨਾ ਚਿਰ ਸਾਡੇ ਕੋ ਮਹਾਰਾਜ ਕਿਰਪਾ ਨਾਲ ਸਾਡੀ ਆਵਾਜ਼ ਨਿਕਲਦੀ ਅਸੀਂ ਬੋਲਾਂਗੇ ਅਸੀਂ ਤੇ ਆਪਣਾ ਫਰਜ਼ ਪੂਰਾ ਕਰਦੇ ਹਾਂ ਤੇ ਕਰਦੇ ਰਵਾਂਗੇ ਮਾਰੇ ਇੱਥੇ ਵੱਡੀ ਗੱਲ ਇਹ ਆ ਇੱਕ ਸਾਡੀ ਆਮ ਲੋਕਾਂ ਦੀ ਵੀ ਗਲਤੀ ਆ ਕਿ ਅਸੀਂ ਆਵਾਜ਼ ਨਹੀਂ ਚੱਕਦੇ ਜਦੋਂ ਇਹ ਮਸਲਾ ਇਦਾਂ ਦਾ ਮੁੱਦਾ ਸਾਹਮਣੇ ਆਉਂਦਾ ਉਦੋਂ ਸਾਰੇ ਆਵਾਜ਼ ਚੱਕਿਆ ਕਰੀਏ ਉਦੋਂ ਇਹ ਨਾ ਕਰਿਆ ਕਰੀਏ ਵੀ ਕੋਈ ਨਹੀਂ ਅਕਾਲੀ ਨੇ ਕਰ ਲਿਆ ਅਕਾਲੀ ਬੋਲ ਪਿਆ ਸਾਨੂੰ ਕੀ ਲੱਗੇ ਹਰ ਇੱਕ ਦੇ ਦਾ ਫਰਜ਼ ਬਣਦਾ ਕਿ ਡਟ ਕੇ ਉਹ ਇਸ ਚੀਜ਼ ਦਾ ਵਿਰੋਧ ਕਰੀਏ ਭਾਵੇਂ ਉਹ ਤਮਾਕੂ ਦਾ ਮਸਲਾ ਭਾਵੇਂ ਸ਼ਰਾਬ ਦਾ ਠੇਕਿਆਂ ਦਾ ਮਸਲਾ ਭਾਵੇਂ ਹੋਟਲਾਂ ਦਾ ਮਸਲਾ ਧੰਦੇ ਦਾ ਮਸਲਾ ਨਸ਼ੇ ਦਾ ਮਸਲਾ ਸਾਰੇ ਇੱਕ ਆਵਾਜ਼ ਬਣ ਕੇ ਜਬਰਦਸਤ ਕਰੀਏ ਲਿਆਓ ਤੁਸੀਂ ਸਾਥ ਦਿਓ ਤਦੋਂ ਅਮਰ ਸਾਹਿਬ ਨੂੰ ਪਿੱਤਰ ਸ਼ਹਿਰ ਦਰਜਾ ਦਵਾਉਣ ਵਾਸਤੇ ਤੇ ਸਭ ਕੁਝ ਹੋ ਜਾਊਗਾ ਪਰ ਅਸੀਂ ਤੁਰਦੇ ਹੀ ਨਹੀਂ ਅਸੀਂ ਸੋਚਦੇ ਹਾਂ ਕਿ ਸ਼ਾਨੂੰ ਕੀ ਲੱਗੇ ਕਰ ਰਹੇ ਨੇ ਇੱਕ ਹੁਣ ਜਿਹੜੇ ਮੁੰਡੇ ਨੇ ਕੀਤਾ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਉਹਨੇ ਕਾਰਜ ਕੀਤਾ ਇਸ ਤੋਂ ਬਾਅਦ ਉਹ ਮੁੰਡੇ ਨੂੰ ਕੋਰਲੋਂ ਨਹੀਂ ਹੋਊਗੀ ਤੁਸੀਂ ਦੇਖੋਗੇ ਉਹਨੂੰ ਕਿੰਨੀ ਪ੍ਰੋਬਲਮ ਹੋਣੀ ਹੈ ਕਿਉਂ ਕਿ ਜਿੰਨਾਂ ਦੇ ਧੰਦੇ ਬੰਦ ਹੁੰਦੇ ਨੇ ਜਿੰਨਾਂ ਨੂੰ ਲੋਕਾਂ ਨੂੰ ਨਸ਼ਰ ਕੀਤਾ ਜਾਂਦਾ ਫਿਰ ਉਹ ਡਬਾਉਣ ਵਾਸਤੇ ਡਰਾਉਣ ਵਾਸਤੇ ਦਬਾਉਣ ਵਾਸਤੇ ਬਹੁਤ ਹੱਤ ਕੰਡੇ ਬਣਾਉਂਦੇ ਨੇ ਸਾਨੂੰ ਬਹੁਤ ਹੱਤ ਗੱਲੇ ਬਣਾਏ ਸੀ ਪਰ ਚਲੋ ਦੀਲਾ ਬਾਣਾ ਮਾਰੇ ਨੇ ਬਖਸ਼ਿਆ ਤੇ ਬਾਣਿਆ ਕਰ ਬਾਣਾ ਜਿਹੜਾ ਵਾ ਉਹ ਕਿਸੇ ਤੋਂ ਵੀ ਡਰਦਾ ਨਹੀਂ ਇਸ ਬਾਣੇ ਦੇ ਰੂਪ ਜਦੋਂ ਆ ਜਾਂਦੇ ਆ ਤੇ ਮਹਾਰਾਜ ਦਾ ਸਰੂਪ ਜਿਹੜਾ ਵਾ ਉਹ ਸਾਨੂੰ ਜਿਹੜਾ ਬਖਸ਼ਿਆ ਉਹਦੇ ਨਾਲ ਫਿਰ ਸਾਨੂੰ ਡਰ ਭੈ ਖਤਮ ਹੋ ਜਾਂਦੇ ਨੇ ਇਸ ਕਰਕੇ ਬੇਨਤੀ ਆ ਵੀ ਆਪਾਂ ਸਾਰੇ ਆਪਣਾ ਫਰ ਸਮਝੀਏ ਪ੍ਰਸ਼ਾਸਨ ਜਿਹੜਾ ਵਾ ਉਹ ਬਿਨਾਂ ਦੇਰੀ ਕੀਤੇ ਆ ਇਹ ਸਾਰਾ ਕੁਝ ਬੰਦ ਕਰੇ ਨਹੀਂ ਤੇ ਅਸੀਂ ਆਪਣੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਕਰਦੇ ਸੀ ਉਹ ਤਾਂ ਕਰਾਂਗੇ ਆ ਗਾਂ ਵੀ ਕਰਾਂਗੇ ਬਹੁਤ ਜਲਦ ਤੁਹਾਨੂੰ ਸਾਰਾ ਕੁਝ ਨਸ਼ਰ ਕਰਕੇ ਦਿਖਾਵਾਂਗੇ ਕਿ ਹੋਟਲਾਂ ਦੇ ਵਿੱਚ ਕਿਵੇਂ ਕਿਵੇਂ ਕੀ ਕੁਝ ਹੋ ਰਿਹਾ ਇਹ ਸ਼ਰਮ ਅਸੀਂ ਐਲਾਨ ਕਰਦੇ ਆ ਸਾਨੂੰ ਇਹ ਵੀ ਪਤਾ ਵੀ ਐਲਾਨ ਕਰਨ ਤੋਂ ਬਾਅਦ ਲੋਕਾਂ ਨੇ ਹਟਣਾ ਨਹੀਂ ਕਿਉਂਕਿ ਡਰ ਨਹੀਂ ਨਾ ਹੈਗਾ ਪੈ ਨਹੀਂ ਹੈਗਾ ਕਿਸੇ ਚੀਜ਼ ਦਾ ਨਾ ਪ੍ਰਸ਼ਾਸਨ ਦਾ ਪੈ ਹੈ ਨਾ ਲੋਕਾਂ ਦਾ ਪੈ ਸੋ ਆਓ ਨਾਲ ਮਿਲ ਕੇ ਸ਼੍ਰੀ ਅਨੰਤ ਸਰ ਸਾਹਿਬ ਦੇ ਵਿੱਚੋਂ ਇਹ ਗੰਦਬਾਰ ਕਢੀਏ ਤੇ ਪਵਿੱਤਰ ਸ਼ਹਿਦ ਦਰਜਾ ਦਵਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ